ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੰਜਾਬ ਸਰਕਾਰ ਵੱਲੋਂ ਵੱਡੇ ਪੱਧਰ ਤੇ ਵਿਕਾਸ ਕਾਰਜਾਂ ਦੇ ਕੰਮ ਕਰਵਾਏ ਜਾ ਰਹੇ ਹਨ, ਜਿਸ ਦੇ ਚਲਦਿਆਂ ਗੁਰਦਾਸਪੁਰ ਦੇ ਨਗਰ ਸੁਧਾਰ ਟਰਸਟ ਵੱਲੋਂ ਵੀ ਕਰੋੜਾਂ ਰੁਪਏ ਖਰਚ ਕੇ ਗੁਰਦਾਸਪੁਰ ਦੇ ਨਵੇਂ ਬੱਸ ਸਟੈਂਡ ਵਿੱਚ ਨਹੀਂ ਬਣ ਰਹੀ ਸਕੀਮ ਨੰਬਰ 7 ਵਿੱਚ ਵਿਕਾਸ ਕੰਮ ਕਰਵਾਏ ਜਾ ਰਹੇ ਹਨ, ਜਿਸ ਵਿੱਚ 34 ਲੱਖ ਰੁਪਏ ਦੀ ਲਾਗਤ ਨਾਲ ਪਾਰਕ ਦੇ ਨਾਲ ਫੁੱਟਪਾਥ ਬਣਾਏ ਗਏ ਸਨ, ਜਿਸ ਨੂੰ ਦੌਲਤਪੁਰ ਕੋਆਪਰੇਟਿਵ ਸੁਸਾਇਟੀ ਵੱਲੋਂ ਕਰੀਬ 2 ਮਹੀਨੇ ਪਹਿਲਾਂ ਹੀ ਬਣਾਇਆ ਗਿਆ ਸੀ, ਜੋ ਕਿ ਪਹਿਲੀ ਬਾਰਿਸ਼ ਪੈਣ ਦੇ ਨਾਲ ਹੀ ਹੇਠਾਂ ਬਹਿ ਗਏ ਅਤੇ ਜਗ੍ਹਾ ਜਗ੍ਹਾ ਤੋਂ ਟੁੱਟ ਗਏ ਹਨ ਅਤੇ ਜੋ ਗਰਾਊਂਡ ਦੇ ਨਾਲ ਨਾਲ ਕੰਧ ਬਣਾਈ ਗਈ ਹੈ, ਉਹ ਵੀ ਟੁੱਟ ਕੇ ਹੇਠਾਂ ਡਿੱਗ ਗਈ ਹੈ।
ਫੁੱਟਪਾਥ ਵੀ ਮੈਂ ਦੇਖਿਆ, ਅੱਜ ਜਾ ਕੇ ਮੌਕਾ ਦੇਖਿਆ ਜੀ। ਉਹ ਜਿਹੜਾ ਫੁੱਟਪਾਥ ਹੈ ਜੀ, ਉਹ ਤਕਰੀਬਨ ਉਹਦਾ ਕੰਮ ਚੱਲਦਾ ਪਿਆ ਆ। ਉਹ ਸਾਡੇ ਪਾਵਰ ਸਟੇਸ਼ਨ ਦੇ ਬਿਲਕੁਲ ਸਾਹਮਣੇ ਜਿਹੜੀ ਪਾਰਕ ਬਣੀ ਸੀ, ਉਹਦੇ ਨਾਲ ਫੁੱਟਪਾਥ ਬਣਿਆ ਸੀ। ਸਾਡੇ ਉੱਥੇ ਨਾ ਕਮਰਸ਼ੀਅਲ SCO ਬਣਨੇ ਆ, ਉਹਨਾਂ ਦਾ ਫਰੰਟ ਵਾਲਾ ਏਰੀਆ ਸੀ ਇਹ। ਅਤੇ ਇਹ ਮੈਂ ਜਾ ਕੇ ਦੇਖਿਆ, ਇਹ ਕੰਮ ਤਕਰੀਬਨ ਸਾਡਾ 3 ਤੋਂ 4 ਮਹੀਨੇ ਪਹਿਲਾਂ ਕੰਪਲੀਟ ਹੋ ਚੁੱਕਾ ਸੀ, ਠੀਕ ਹੈ ਜੀ। ਇਹ ਕੰਪਲੀਟ ਹੋਣ ਦੇ ਬਾਵਜੂਦ ਮੈਨੂੰ ਇਹ ਧਿਆਨ 'ਚ ਪਹਿਲਾਂ ਵੀ ਆਇਆ ਸੀ ਕਿ ਹਜੇ ਕਿ ਇੱਕ ਦੋ ਦਿਨ ਪਹਿਲਾਂ ਬਾਰਿਸ਼ ਪਈ ਆ ਅਤੇ ਮੈਨੂੰ ਇਹ ਦੂਸਰੇ ਮਹੀਨੇ, ਫਰਵਰੀ ਦੇ ਦੂਸਰੇ ਮਹੀਨੇ ਵੀ ਇੱਕ ਇਹਦਾ ਕੰਪਲੇਂਟ ਆਈ ਸੀ ਕਿ ਇਹਦੀਆਂ ਟਾਈਲਾਂ ਬੈਠ ਗਈਆਂ। ਅਤੇ ਸਾਡੇ ਅਧਿਕਾਰੀਆਂ ਵੱਲੋਂ, ਸਾਡੇ ਟਰਸਟ ਦੇ ਜਿਹੜੇ ਐਕਸੀਨ ਆ, ਉਹਨਾਂ ਵੱਲੋਂ ਇਹਨੂੰ ਨੋਟਿਸ ਕੱਢਿਆ ਗਿਆ ਸੀ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ, ਠੀਕ ਹੈ ਜੀ। ਉਹ ਇੱਕ ਨੋਟਿਸ ਕੱਢਿਆ, ਦੂਸਰਾ ਨੋਟਿਸ ਇਹਨਾਂ ਨੂੰ ਫਿਰ ਪੰਜਵੇਂ ਮਹੀਨੇ ਮਈ ਨੂੰ ਕੱਢਿਆ ਗਿਆ, 5 ਤਰੀਕ ਨੂੰ, ਠੀਕ ਹੈ ਜੀ, ਕਿ ਇਹਨੂੰ ਠੀਕ ਕਰਵਾਇਆ ਜਾਵੇ, ਨਹੀਂ ਕਰਾਇਆ ਜਾਂਦਾ ਤਾਂ ਤੁਹਾਡੇ 'ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਏਗੀ। ਅਤੇ ਲਾਸਟ ਜਿਹੜਾ ਨੋਟਿਸ ਮੈਂ ਕੱਲ੍ਹ ਇਹਨੂੰ ਇਹ ਕਢਵਾਇਆ ਜੀ, ਇਹ ਕਢਵਾਇਆ ਜੀ ਕੱਲ੍ਹ 25 ਤਰੀਕ ਨੂੰ ਨੋਟਿਸ ਕਢਵਾਇਆ ਗਿਆ। ਇਹਦੇ ਵਿੱਚ ਕੀ ਲਿਖਿਆ ਗਿਆ ਕਿ ਅਗਰ ਜਿੰਨਾ ਵੀ, ਭਾਵੇਂ ਉਹ ਅਰਥ ਫਿਲਿੰਗ ਦਾ ਕੰਮ ਹੋਵੇ, ਭਾਵੇਂ ਉਹ ਟਾਈਲਾਂ ਦਾ ਕੰਮ ਹੋਵੇ ਅਤੇ ਭਾਵੇਂ ਉਹ ਫੁੱਟਪਾਥ ਦੀ ਬਾਉਂਡਰੀ ਦਾ ਕੰਮ ਹੋਵੇ, ਕੋਈ ਵੀ ਅਗਰ ਉੱਥੇ ਨੁਕਸਾਨ ਹੋਇਆ ਆ, ਜੇ ਉੱਥੇ ਆਪਣਾ ਬੈਠ ਗਈਆਂ ਨੇ, ਟਾਈਲਾਂ ਬੈਠ ਗਈਆਂ, ਮਤਲਬ ਕਿ ਮਟੀਰੀਅਲ ਮਾੜਾ ਸੀ ਜਾਂ ਫਿਰ ਉਹ ਕੀ ਕਮੀ ਰਹਿ ਗਈ ਕਿ ਜਿਹਦੇ ਕਰਕੇ ਖਰਾਬ ਹੋ ਗਈਆਂ ਨੇ, ਇਹਨੂੰ 30 ਤਰੀਕ ਤੱਕ, 30 ਜੂਨ ਤੱਕ ਠੀਕ ਕੀਤਾ ਜਾਵੇ। ਅਗਰ 30 ਜੂਨ ਤੱਕ ਇਹ ਠੀਕ ਨਹੀਂ ਕਰਦੇ ਤੇ ਇਹਨਾਂ ਦੀਆਂ ਆਲ ਓਵਰ ਜਿੰਨੇ ਕੰਮ, ਮਤਲਬ ਤਿੰਨ ਤੋਂ ਚਾਰ ਇਹਨਾਂ ਦੇ ਕੰਮ ਇਹਨਾਂ ਦੇ ਚੱਲਦੇ ਪਏ ਨੇ ਸਾਡੇ ਟਰਸਟ ਦੇ ਵਿੱਚ, ਸਾਰਿਆਂ ਦੀਆਂ ਸਿਕਿਉਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਅਤੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਏ ਅਤੇ ਬਲੈਕ ਲਿਸਟ ਕੀਤਾ ਜਾਵੇਗਾ ਕੰਪਨੀ।
ਕਿਹੜੀ ਫਰਮ ਆ ਸਰ?
ਇਹ ਦੌਲਤਪੁਰ ਸੁਸਾਇਟੀ ਹੈ ਜੀ, ਆਪਣਾ ਜਿਹੜੀ ਪਠਾਨਕੋਟ ਤੋਂ ਜੀ। ਜੀ ਜੀ।
ਜਿਹੜੀ ਇੱਕ ਦੀਵਾਰ ਵੀ ਢੱਠ ਗਈ ਹੈ, ਹੋਰ ਵੀ ਕੰਮ ਜਿਹੜੇ ਕੰਪਲੀਟ ਆ ਰਹੇ ਨੇ ਕੰਮ?
ਨਹੀਂ, ਬਾਕੀ ਕੰਮ ਚੱਲਦੇ ਪਏ ਜੀ, ਬਾਕੀ ਕੰਮ ਰਨਿੰਗ ਦੇ ਵਿੱਚ ਸੀ। ਇਹ ਇੱਕੋ ਕੰਮ ਧਿਆਨ 'ਚ ਆਇਆ ਜਿਹੜਾ ਜਿਹਦੀ ਆਪਣਾ ਕੰਪਲੀਟ ਹੋਣ ਤੋਂ ਬਾਅਦ ਸ਼ਿਕਾਇਤ ਆਈ ਆ। ਜਿਹੜੇ ਬਾਕੀ ਕੰਮ ਉਹ ਰਨਿੰਗ ਦੇ ਵਿੱਚ ਆ। ਅਗਰ ਦੇਖੋ, ਪਹਿਲੀ ਗੱਲ ਕਿ ਜਦੋਂ ਕੰਮ ਕੰਪਲੀਟ ਹੁੰਦਾ ਨਾ, ਬਿੱਲ ਇਹਦੀ ਪੇਮੈਂਟ ਉਦੋਂ ਹੀ ਹੁੰਦੀ ਜਦੋਂ ਕੰਮ ਕੰਪਲੀਟ ਹੁੰਦਾ। ਅਗਰ ਕੰਮ ਕੰਪਲੀਟ ਤੋਂ ਹੋਣ ਤੋਂ ਬਾਅਦ ਵੀ ਅਗਰ ਕੰਪਲੇਂਟ ਆਉਂਦੀ ਆ ਤੇ ਇਹਨਾਂ ਦੀ 10% ਜਿਹੜੀ ਸਿਕਿਉਰਿਟੀ ਹੁੰਦੀ ਆ ਉਹ।
ਕਿੰਨੇ ਲੱਖ ਦਾ ਕੰਮ ਸੀ ਸਰ?
ਇਹ ਹੈਗਾ ਸੀ ਤਕਰੀਬਨ 34 ਲੱਖ ਦਾ ਜੀ, ਠੀਕ ਹੈ ਜੀ। ਇਹਨਾਂ ਦੀ ਆਪਣਾ ਤਕਰੀਬਨ 5, 5.5 ਲੱਖ ਰੁਪਏ ਇਹਨਾਂ ਦੀ ਸਿਕਿਉਰਿਟੀ ਜਿਹੜੀ ਇਸ ਕੰਮ ਦੀ ਬਣਦੀ ਆ। ਅਗਰ ਦੂਸਰੇ ਕੰਮਾਂ ਦੀ ਵੀ ਪਾਈਏ ਤੇ 15 ਕੁ ਲੱਖ ਸਿਕਿਉਰਿਟੀ ਬਣਦੀ ਹੈ ਜੀ। ਤੇ ਸਾਨੂੰ ਇਹ ਹੁੰਦਾ ਕਿ ਇੱਕ ਸਾਲ ਇਹਨਾਂ ਦੀ ਸਿਕਿਉਰਿਟੀ ਰੱਖ ਕੇ ਆਪਾਂ ਇਹਨਾਂ ਨੂੰ ਜਿਹੜਾ ਆ ਕਿ ਕੰਮ ਦੇਖਿਆ ਜਾਵੇ, ਅਗਰ 1 ਸਾਲ ਦੇ ਵਿੱਚ ਇਹ ਕੰਮ ਠੀਕ ਰਹਿੰਦਾ ਆ ਤੇ ਇਹਨਾਂ ਦੀ ਸਿਕਿਉਰਿਟੀ ਵਾਪਸ ਕਰ ਦਈਦੀ ਆ, ਅਗਰ ਨਹੀਂ ਰਹਿੰਦਾ ਤੇ ਫਿਰ ਸਿਕਿਉਰਿਟੀ ਜ਼ਬਤ ਕਰਕੇ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ।
ਪੰਜਾਬ ਸਰਕਾਰ ਵੱਲੋਂ ਕੁਝ ਦਿਨ ਪਹਿਲਾਂ ਹੀ ਲੈਂਡ ਪੂਲਿੰਗ ਸਕੀਮ ਦੀ ਘੋਸ਼ਣਾ ਕੀਤੀ ਗਈ ਸੀ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਦੱਸਿਆ ਸੀ ਕਿ ਇਹ ਸਕੀਮ ਸ਼ਹਿਰਾਂ ਦੇ ਵਿਕਾਸ ਅਤੇ ਸੁੰਦਰੀਕਰਨ ਵਿੱਚ ਅਹਿਮ ਰੋਲ ਨਿਭਾਏਗੀ ਤੇ ਜ਼ਮੀਨ ਮਾਲਕਾਂ ਨੂੰ ਉਹਨਾਂ ਦੀ ਜ਼ਮੀਨ ਦਾ 4 ਗੁਣਾ ਰੇਟ ਦਿੱਤਾ ਜਾਵੇਗਾ। ਉਹਨਾਂ ਇਹ ਵੀ ਕਿਹਾ ਸੀ ਕਿ ਕਿਸੇ ਵੀ ਜ਼ਮੀਨ ਮਾਲਕ ਦੀ ਸਹਿਮਤੀ ਤੋਂ ਬਿਨਾਂ ਉਸ ਦੀ ਜ਼ਮੀਨ ਤੇ ਕਬਜ਼ਾ ਨਹੀਂ ਕੀਤਾ ਜਾਵੇਗਾ। ਪਰ ਸ਼ਹਿਰ ਦੇ ਵਾਰਡ ਨੰਬਰ 2 ਵਿੱਚ ਪੈਂਦੇ ਪਿੰਡ ਘੁਰਾਲਾ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਹੀ ਸਰਕਾਰ ਵੱਲੋਂ ਉਹਨਾਂ ਦੀ 80 ਏਕੜ ਹਾਈਵੇ ਦੇ ਨਾਲ ਲੱਗਦੀ ਜ਼ਮੀਨ ਤੇ ਲੈਂਡ ਪੂਲਿੰਗ ਸਕੀਮ ਤਹਿਤ ਕਬਜ਼ਾ ਕਰਨ ਦਾ ਨੋਟਿਸ ਸਰਕਾਰ ਵੱਲੋਂ ਭੇਜ ਦਿੱਤਾ ਗਿਆ ਹੈ।
ਸਾਡੀ 6/6/25 ਤਰੀਕ ਨੂੰ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਆਇਆ ਹੈ। ਸਰਕਾਰ ਅਕਵਾਇਰ ਕਰ ਰਹੀ ਹੈ, ਅਕਵਾਇਰ ਵੀ ਫ੍ਰੀ ਕਰ ਰਹੀ ਹੈ, ਜਦੋਂ ਕਿ ਸਾਡੀਆਂ ਜ਼ਮੀਨਾਂ ਦੋ ਵਾਰੀ ਸਾਡੇ ਕੋਲੋਂ ਪਹਿਲਾਂ ਵੀ ਫ੍ਰੀ ਆਫ ਕਾਸਟ ਖੁੱਸ ਚੁੱਕੀਆਂ ਨੇ। ਪਹਿਲਾਂ ਹਾਈਵੇ ਨਿਕਲਿਆ, ਉਹਦੇ ਵਿੱਚ 65,000 ਨੂੰ ਕਿੱਲਾ ਸਾਡਾ ਅਕਵਾਇਰ ਕੀਤਾ ਗਿਆ। ਉਸ ਤੋਂ ਬਾਅਦ 7 ਨੰਬਰ ਸਕੀਮ ਆਈ, ਇੰਪਰੂਵਮੈਂਟ ਟਰਸਟ। ਇੰਪਰੂਵਮੈਂਟ ਟਰਸਟ ਨੇ ਸਾਨੂੰ 12 ਲੱਖ ਕਿੱਲੇ ਦਾ ਰੇਟ ਦਿੱਤਾ, ਜਿਹੜਾ ਕਿ ਅੱਜ ਤੋਂ 25-30 ਸਾਲ ਪਹਿਲਾਂ ਕਰੋੜਾਂ ਦੀ ਜ਼ਮੀਨ ਸੀ ਸਾਡੀ, ਸਾਨੂੰ 12 ਲੱਖ ਦੇ ਹਿਸਾਬ ਨਾਲ ਸਾਡੇ ਕੋਲੋਂ ਖੋਹੀ ਗਈ। ਔਰ ਉਹ ਜ਼ਮੀਨ ਜਿਹੜੀ ਆ, ਉਹਦੇ ਪੈਸੇ ਅਸੀਂ ਜਿਹੜੇ ਸਰਕਾਰ ਦੇ ਤੈਅ ਕੀਤੇ ਹੋਏ ਪੈਸੇ ਸੀ, ਉਹ ਲੈਣ ਵਾਸਤੇ ਅਸੀਂ 7 ਮਹੀਨੇ ਸੜਕਾਂ ਦੇ ਉੱਪਰ ਬੈਠੇ। 7 ਮਹੀਨੇ ਸੜਕਾਂ ਉੱਪਰ ਬੈਠ ਕੇ ਫਿਰ ਅਸੀਂ ਉਹ ਆਪਣੇ ਪੈਸੇ ਲਏ। ਤਾਂ ਹੁਣ ਤੀਸਰੀ ਵਾਰੀ ਸਾਨੂੰ ਇਹ ਮਾਰ ਪੈ ਰਹੀ ਆ। ਜਿਹੜੀ ਇਹ ਤੀਸਰੀ ਵਾਰੀ ਮਾਰ ਪੈ ਰਹੀ ਆ, ਇਹਦੇ ਵਿੱਚ ਅਸੀਂ ਬਿਲਕੁਲ ਬੇਜ਼ਮੀਨੇ, ਬੇਘਰੇ ਹੋ ਜਾਂਦੇ ਆ। ਸਾਡੇ ਛੋਟੇ ਛੋਟੀਆਂ ਜ਼ਮੀਨਾਂ ਦੇ ਅਸੀਂ ਮਾਲਕ ਆ, ਥੋੜੀ ਥੋੜੀ ਜ਼ਮੀਨਾਂ ਦੇ ਮਾਲਕ ਆ। ਸਾਡੇ ਸਾਰਿਆਂ ਦੇ ਬੱਚੇ, ਕਿਸੇ ਦਾ ਵੀ ਕੋਈ EMPLOYE ਨਹੀਂ ਹੈਗਾ, ਕੋਈ ਨੌਕਰੀ ਨਹੀਂ, ਨੌਕਰੀ ਪੇਸ਼ਾ ਨਹੀਂ ਆ, ਕੋਈ ਹੋਰ ਰੁਜ਼ਗਾਰ ਨਹੀਂ ਆ। ਅਸੀਂ ਜੱਟਾਂ ਜ਼ਿਮੀਂਦਾਰਾਂ ਦੇ ਬੱਚੇ ਜਿਹੜੇ ਆ, ਹੋਰ ਰੁਜ਼ਗਾਰ ਕਰ ਵੀ ਨਹੀਂ ਸਕਦੇ ਜ਼ਿਆਦਾ, ਕਿਉਂਕਿ ਉਹ ਜ਼ਮੀਨ ਨਾਲ ਜੁੜੇ ਆ, ਸ਼ੁਰੂ ਤੋਂ ਖੇਤੀਬਾੜੀ ਦਾ ਕੰਮ ਕਰਦੇ ਆ ਰਹੇ ਆ। ਤੇ ਜੇ ਸਾਡੇ ਕੋਲੋਂ ਇਹ ਜ਼ਮੀਨਾਂ ਖੋਹੀਆਂ ਜਾਣਗੀਆਂ, ਪਤਾ ਨਹੀਂ ਇਹਨਾਂ ਦੀ ਡਿਵੈਲਪਮੈਂਟ ਕਦੋਂ ਹੁੰਦੀ ਹੈ, ਕਦੋਂ ਨਹੀਂ ਹੁੰਦੀ, ਸਰਕਾਰ ਕੋਲੋਂ ਸਾਨੂੰ ਕੀ ਮਿਲਦਾ ਹੈ, ਨਹੀਂ ਮਿਲਦਾ। ਹੁਣ ਤੇ ਫ੍ਰੀ ਆਫ ਕਾਸਟ ਸਾਡੇ ਕੋਲੋਂ ਖੋਹੀਆਂ ਜਾ ਰਹੀਆਂ ਨੇ, ਤਾਂ ਜਦੋਂ ਸਾਡੇ ਬੱਚੇ ਬੇਘਰੇ ਹੋ ਜਾਣਗੇ, ਇਹ ਇਹਨਾਂ ਦੇ ਰੁਜ਼ਗਾਰ ਦਾ, ਇਹਨਾਂ ਦੀ ਰੋਜੀ ਰੋਟੀ ਦਾ ਕੋਈ ਸਾਧਨ ਨਹੀਂ ਰਹਿ ਜਾਣਾ, ਤਾਂ ਫਿਰ ਇਹ ਬੱਚੇ, ਸਾਡੇ ਪਰਿਵਾਰ ਕੀ ਕਰਨਗੇ?
ਕਿਹੜਾ ਪਿੰਡ ਹੈ, ਕਿੰਨੀ ਜ਼ਮੀਨ ਹੈ ਟੋਟਲ ਔਰ ਕਿੰਨੇ ਪਰਿਵਾਰ ਇਫੈਕਟਡ ਹੋ ਰਹੇ ਆ ਇਹਦੇ ਨਾਲ?
ਸਾਡਾ ਪਿੰਡ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਘੁਰਾਲਾ ਆ, ਬਿਲਕੁਲ ਗੁਰਦਾਸਪੁਰ ਮਾਰਕੀਟ ਕਮੇਟੀ ਦੇ ਵਿੱਚ ਅਸੀਂ ਆਉਂਦੇ ਆ। ਸਾਡੀ ਸ਼ਹਿਰੀ ਜ਼ਮੀਨ ਹੈ ਸਾਰੀ। ਪਹਿਲਾਂ ਵੀ ਸਾਡੀ ਸ਼ਹਿਰੀ ਜ਼ਮੀਨ ਅਕਵਾਇਰ ਕੀਤੀ, ਹੁਣ ਵੀ ਸ਼ਹਿਰੀ ਜ਼ਮੀਨ ਹੈ। ਤੇ ਸ਼ਹਿਰੀ ਜ਼ਮੀਨ ਜਿਹੜੀ ਆ, ਸਾਡੀ 80 ਏਕੜ ਜ਼ਮੀਨ ਆ ਰਹੀ ਆ।
ਕਿੰਨੀ ਜ਼ਮੀਨ ਹੈ? ਕਿੰਨੇ ਪਰਿਵਾਰ ਹੋਣਗੇ?
ਕੋਈ 15-20 ਪਰਿਵਾਰ ਹੋਣੇ ਜਿਹੜੇ ਇਹਦੇ ਨਾਲ ਅਫੈਕਟਡ ਹੋਣਗੇ।
ਕੀ ਬਣਨ ਜਾ ਰਿਹਾ ਇੱਥੇ?
ਇੱਥੇ ਸਰਕਾਰ ਡਿਵੈਲਪ ਕਰ ਰਹੀ ਆ ਸ਼ਹਿਰੀ ਵਿਕਾਸ ਯੋਜਨਾ ਦੇ ਤਹਿਤ।
ਉਹ Land pooling scheme ਜਿਹੜੀ ਆਈ ਹੈ,
ਲੈਂਡ ਪੂਲਿੰਗ ਸਕੀਮ ਜਿਹੜੀ ਆ, ਉਹਦੇ ਤਹਿਤ ਸਰਕਾਰ ਸਾਡੇ ਕੋਲੋਂ ਜ਼ਮੀਨਾਂ ਖੋਹ ਰਹੀ ਆ।
ਲੇਕਿਨ ਸੀਐਮ ਨੇ ਜਿਸ ਵੇਲੇ ਇਸ
ਇਸ ਵੇਲੇ ਪਿੰਡ ਘੁਰਾਲੇ ਵਿੱਚ ਇਕੱਠੇ ਆ, ਸਾਰੇ ਬੈਠੇ ਹੋਏ ਆ। ਸਾਡੀ ਸਿਨਿਮਰ ਬੇਨਤੀ ਆ ਵੀ ਇਸ ਪਿੰਡ ਦੀ ਜ਼ਮੀਨ 80 ਏਕੜ ਸਰਕਾਰ ਨੇ ਅਕਵਾਇਰ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਤਾ ਅਖਬਾਰਾਂ ਦੇ ਵਿੱਚ। ਅਸੀਂ ਇਹ ਅਪੀਲ ਬੇਨਤੀ ਕਰਦੇ ਹਾਂ ਵੀ ਇਸ ਪਿੰਡ ਦੀ ਪਹਿਲਾਂ ਜ਼ਮੀਨ ਲੈ ਲਈ, ਹਾਈਵੇ ਵਿੱਚ ਆ ਗਈ, ਫਿਰ ਰਹਿੰਦੀ ਖੁੰਦੀ ਜ਼ਮੀਨ ਸਾਰੀ ਜਿਹੜੀ ਸੀ ਚੱਲ ਗਈ ਇੰਪਰੂਵਮੈਂਟ ਟਰਸਟ ਸਕੀਮ ਨੰਬਰ 7 ਵਿੱਚ। ਹੁਣ ਬਾਕੀ ਜਿਹੜੀ ਰਹਿ ਗਈ ਆ ਸਾਰਿਆਂ ਦੀ, ਉਹ ਸਾਰੀ ਦੀ ਸਾਰੀ ਜ਼ਮੀਨ ਹੀ ਇਸ ਪਾਸੇ ਚੱਲ ਚੱਲੀ ਆ। ਅਸੀਂ ਇਸ ਪਿੰਡ ਵਾਲੇ ਜ਼ਮੀਨ ਦੇਣਾ ਨਹੀਂ ਚਾਹੁੰਦੇ। ਅਸੀਂ ਸਾਰੇ ਆਗੂ ਆਏ ਆ ਅੱਜ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਆ ਸਾਰੇ ਹੀ। ਇਹ ਮੇਰੇ ਨਾਲ ਤਰਲੋਕ ਸਿੰਘ ਹੋਣੀ ਨੇ, ਇਹ ਗੁਰਵਿੰਦਰ ਸਿੰਘ ਹੋਣੀ ਨੇ, ਭਾਗੋ ਕਮਾ ਹੋਣੀ ਨੇ। ਅਸੀਂ ਸਾਰੇ ਇਸ ਗੱਲ ਤੇ ਦ੍ਰਿੜ ਵਾਂ ਵੀ ਜਿਸ ਤਰ੍ਹਾਂ ਅਸੀਂ ਲੜਾਈ ਲੜੀ ਸੀ ਪ੍ਰਧਾਨ ਮੰਤਰੀ ਮੋਦੀ ਹੋਣਾਂ ਦੇ ਖਿਲਾਫ, ਕਾਲੇ ਕਾਨੂੰਨਾਂ ਦੇ ਖਿਲਾਫ, ਇਸੇ ਤਰ੍ਹਾਂ ਹੀ ਇਹ ਲੜਾਈ ਲੜਾਂਗੇ। ਅਸੀਂ ਜ਼ਮੀਨ ਕਿਸੇ ਵੀ ਕੀਮਤ ਤੇ ਲੈਣ ਨਹੀਂ ਦੇਣੀ, ਕਿਉਂਕਿ ਸਾਰੇ ਕਿਸਾਨਾਂ ਨੇ ਲਿਖ ਕੇ ਦੇ ਦਿੱਤਾ, ਐਫੀਡੇਵਿਟ ਦੇ ਰਹੇ ਆ ਵੀ ਅਸੀਂ ਇਹ ਜ਼ਮੀਨ ਕਿਸੇ ਵੀ ਕੀਮਤ ਤੇ ਨਹੀਂ ਦੇਣੀ। ਇਹ ਮਰਨ ਮਾਰਨ ਤੇ ਆਉਣਗੇ, ਅਸੀਂ ਵੀ ਨਾਲ ਆਵਾਂਗੇ। ਅਸੀਂ ਹਰ ਆਪਣੇ ਅਖੀਰਲੇ ਦਮ ਤੱਕ ਇਹਨਾਂ ਕਿਸਾਨਾਂ ਦੇ ਨਾਲ ਖਲੋਵਾਂਗੇ। ਇੱਥੋਂ ਤੱਕ ਵੀ ਜਿਹੜੇ ਮਜ਼ਦੂਰ ਨੇ, ਇਸ ਪਿੰਡ ਦੇ 60% ਦੇ ਕਰੀਬ ਮਜ਼ਦੂਰ ਨੇ, ਉਹ ਮਜ਼ਦੂਰ ਬਹੁਤੇ ਇਸ ਜ਼ਮੀਨ ਤੇ ਨਿਰਭਰ ਕਰਦੇ ਆ, ਉਹਨਾਂ ਕਿੱਥੇ ਜਾਣਾ ਵਾ? ਇਹ ਸਮੁੱਚਾ ਮਸਲਾ ਵਾ। ਤੇ ਇਸ ਪਿੰਡ ਦਾ ਤਾਂ ਅੱਗੇ ਉੱਜੜ ਚੁੱਕਾ ਵਾ ਤੇ ਰਹਿੰਦਾ ਖੁੰਦਾ ਇਹਨੂੰ ਨਾ ਉਜਾੜਿਆ ਜਾਵੇ। ਅਸੀਂ ਪੁਰਜੋਰ ਬੇਨਤੀ ਕਰਨੇ ਆ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਇਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਵਾ ਕਿ ਅਸੀਂ ਮਰਜ਼ੀ ਦੇ ਖਿਲਾਫ, ਕਿਸਾਨ ਦੀ ਮਰਜ਼ੀ ਦੇ ਖਿਲਾਫ ਜ਼ਮੀਨ ਨਹੀਂ ਲਵਾਂਗੇ, ਉਸ ਵਾਅਦੇ ਨੂੰ ਪੁਗਾਉਣ। ਇਹਨਾਂ ਨੇ ਜੋ ਐਫੀਡੇਵਿਟ ਦਿੱਤੇ ਆ ਲਿਖਤੀ ਰੂਪ 'ਚ ਡੀਸੀ ਨੂੰ ਦੇ ਦਿੱਤਾ ਵਾ, ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਬਹਿਲ ਸਾਹਿਬ, ਉਹਨਾਂ ਨੂੰ ਮੰਗ ਪੱਤਰ ਦੇ ਦਿੱਤਾ ਵਾ। ਤੇ ਅਸੀਂ ਹੋਰ ਕੀ ਕਰੀਏ? ਅਸੀਂ ਫਿਰ ਸਾਡੇ ਕੋਲ ਲੜਨ ਤੋਂ ਬਿਨਾਂ ਕੋਈ ਚਾਰਾ ਨਹੀਂ, ਪਰ ਅਸੀਂ ਨਹੀਂ ਚਾਹੁੰਦੇ, ਅਸੀਂ ਨਹੀਂ ਚਾਹੁੰਦੇ ਖਾਮਖਾ ਲੜਾਈਆਂ ਵਿੱਚ ਸ਼ਾਮਲ ਹੋਈਏ, ਪਰ ਜੇ ਇਹ ਕਿਸਾਨਾਂ ਨਾਲ ਧੱਕਾ ਹੁੰਦਾ ਤੇ ਅਸੀਂ ਡਟ ਕੇ ਲੜਾਂਗੇ। ਸਾਰੀਆਂ ਜਥੇਬੰਦੀਆਂ, ਸਾਰਾ ਸੰਯੁਕਤ ਕਿਸਾਨ ਮੋਰਚਾ ਡਟ ਕੇ ਲੜਾਈ ਲੜੂਗਾ, ਕੋਈ ਕਸਰ ਨਹੀਂ ਛੱਡਾਂਗੇ ਅਸੀਂ।
22 ਜੂਨ ਨੂੰ ਗੁਰਦਾਸਪੁਰ ਦੇ ਟੈਕਸੀ ਚਾਲਕਾਂ ਵਿੱਚ ਚੱਲੇ ਡਾਂਗਾ ਸੋਟੇ ਦੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋਈ ਸੀ। ਟਕਰਾਅ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੋਏ ਸਨ, ਜਿਨ੍ਹਾਂ ਦਾ ਇਲਾਜ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਚੱਲ ਰਿਹਾ ਸੀ। ਪਰ ਅੱਜ ਆਜ਼ਾਦ ਟੈਕਸੀ ਯੂਨੀਅਨ ਦੇ ਅਹੁਦੇਦਾਰਾਂ ਨੇ ਜ਼ਿਲ੍ਹਾ ਪ੍ਰਧਾਨ ਗੁਰਭੇਜ ਸਿੰਘ ਫੌਜੀ ਦੀ ਅਗਵਾਈ ਵਿੱਚ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਅਤੇ ਜ਼ਿਲ੍ਹਾ ਪ੍ਰਸ਼ਾਸਨ ਪ੍ਰਤੀ ਰੋਸ ਜਤਾਉਂਦਿਆਂ ਹੋਇਆਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕਰ ਕਿਹਾ, ਉਹਨਾਂ ਡੀਸੀ ਸਾਹਿਬ ਨੂੰ ਬਾਰ-ਬਾਰ ਮੰਗ ਪੱਤਰ ਸੌਂਪਣ ਦੇ ਬਾਵਜੂਦ ਵੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਜ਼ਾਦ ਟੈਕਸੀ ਯੂਨੀਅਨ ਜੋ ਰਜਿਸਟਰਡ ਹੈ ਤੇ ਸਰਕਾਰ ਨੂੰ ਲੱਖਾਂ ਰੁਪਇਆਂ ਦੇ ਵਿੱਚ ਹਰ ਸਾਲ ਟੈਕਸ ਦਿੰਦੀ ਹੈ, ਨਾਲ ਮਤਰੇਇਆਂ ਵਰਗਾ ਵਿਵਹਾਰ ਕੀਤਾ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਭੇਜ ਸਿੰਘ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਤੋਂ, ਆਜ਼ਾਦ ਟੈਕਸੀ ਯੂਨੀਅਨ ਪ੍ਰਧਾਨ।
ਸਾਡੇ 22 ਤਰੀਕ ਨੂੰ ਇੱਥੇ ਝਗੜਾ ਆ, ਜੋ ਕਿ ਇੱਕ ਟੈਕਸੀ ਸਟੈਂਡ ਦੇ ਕਰਕੇ ਝਗੜਾ ਆ, ਜੋ ਅਸੀਂ ਟੈਕਸੀ ਗੱਡੀ ਲੈ ਕੇ ਆਪਣੇ ਸਟੈਂਡ ਦਸ਼ਮੇਸ਼ ਟੈਕਸੀ ਸਟੈਂਡ GKS ਲਾਗੇ ਲੈ ਕੇ ਗਏ ਸੀ। ਉੱਥੇ ਟੈਕਸੀ ਲਾਉਣ ਤੋਂ ਪਹਿਲਾਂ ਤਕਰਾਰ ਵੱਧ ਗਈ। ਮੇਰਾ ਉਹੀ ਸਟੈਂਡ ਸੀਗਾ।
ਕਿਸ ਗੱਲ ਲੈ ਕੇ?
ਵੀ ਅਸੀਂ ਉੱਥੇ ਇੱਕ ਟੈਕਸੀ ਪਰਮਿਟ ਗੱਡੀ ਲਾਉਣ ਗਏ ਸੀ ਤੇ ਉੱਥੇ ਜਿਹੜੇ ਬੰਦੇ ਜਾਂਦੇ ਖਲੋਤੇ ਸੀ, ਜਿਹੜੇ ਕਿ ਪਹਿਲਾਂ ਹੀ ਸਾਡੇ ਵੀਰ ਨੇ ਡਿਬੇਟ ਪਾ ਚੁੱਕੇ ਆ ਕਿ ਉਹ ਉਹਨਾਂ ਦਾ ਗੁੰਡਾ ਰਾਜ ਚੱਲਦਾ ਆ। ਉਹ ਉੱਥੇ ਪ੍ਰਾਈਵੇਟ ਗੱਡੀਆਂ ਦੇ ਨਾਲ ਰਲ ਕੇ, ਜਿਹੜੀ ਕਿ 90% ਪ੍ਰਾਈਵੇਟ ਗੱਡੀ ਹੁੰਦੀ ਆ ਤੇ ਕੋਈ 10% ਉਹਨਾਂ ਕੋਲ ਕਮਰਸ਼ੀਅਲ ਗੱਡੀਆਂ ਨੇ, ਉਹਨਾਂ ਦੇ ਨਾਲ ਰਲ ਕੇ ਸਾਡੇ ਨਾਲ ਧੱਕਾ ਕਰਦੇ ਆ। ਜਿਹੜੀ ਆਜ਼ਾਦ ਟੈਕਸੀ ਯੂਨੀਅਨ ਦੀ ਗੱਡੀ ਉੱਥੇ ਲੱਗਦੀ ਆ, ਉਹਦੇ ਨਾਲ ਧੱਕਾ ਹੁੰਦਾ ਹੈ। ਚਾਹੇ ਅੱਜ ਤੋਂ 3 ਮਹੀਨੇ ਪਹਿਲਾਂ ਵੀ ਇੱਕ ਧੱਕਾ ਹੋਇਆ ਸੀ, ਉਦੋਂ ਪਹਿਲਾਂ ਵੀ ਕੁਝ ਇੱਕ ਦੋ ਵਾਰ ਸਾਡੇ ਨਾਲ ਧੱਕਾ ਹੋ ਚੁੱਕਿਆ ਵਾ, ਜੋ ਕਿ ਇਹਨਾਂ ਨੇ ਗਾਲੀ ਗਲੋਚ ਵੀ ਕੀਤੇ ਸਾਡੇ ਨਾਲ ਇੱਕ ਦੋ ਵਾਰ। ਹੁਣ ਵੀ ਅਸੀਂ ਜਦੋਂ ਪਹੁੰਚੇ ਆ ਤੇ ਅਸੀਂ ਸਿਰਫ ਇੱਕ ਗੱਲਬਾਤ ਦੇ ਤੌਰ ਤੇ ਗਏ ਕਿ ਅਸੀਂ ਇੱਥੇ ਗੱਡੀ ਲਾਉਣੀ ਆ। ਉਹਨਾਂ ਨੇ ਬਿਲਕੁਲ ਤਿਆਰੀ ਦੇ ਵਿੱਚ ਹੀ ਉਹਨਾਂ ਦੀ ਗੱਡੀਆਂ ਵਿੱਚ ਹਥਿਆਰ ਸੀਗੇ ਤੇ ਜਿੱਦਾਂ ਹੀ ਅਸੀਂ ਥੋੜਾ ਗਾਂਹ ਵਧੇ ਆ, ਇੱਕ ਕਿਹਾ ਜਾ ਕੇ ਵੀ ਹਾਂ ਇੱਥੇ ਭਾਜੀ ਗੱਡੀ ਲਾਉਣੀ, ਤੇ ਉਹਨਾਂ ਨੇ ਡੰਡੇ ਫੜਿਆ ਤੇ ਸਾਡੇ ਉੱਤੇ ਹਮਲਾ ਕਰਤਾ ਆ, ਜੋ ਕਿ ਮੇਰੇ ਤੇ ਵੀ ਸੱਟ ਲੱਗੀ ਸਿਰ ਦੇ ਵਿੱਚ, ਹੋਰ ਵੀ ਮੇਰੇ ਵੀਰਾਂ ਦੇ, ਸਾਡੇ ਮੈਂਬਰਾਂ ਦੇ ਸੱਟ ਲੱਗੀ। ਉਦੋਂ ਵਿੱਚ ਅਸੀਂ ਹਸਪੀਟਲ ਗਏ ਆ, ਹਸਪੀਟਲ ਵੀ ਸਾਡੀ ਕੋਈ ਇਹੋ ਜਿਹੀ ਸੁਣਵਾਈ ਨਹੀਂ ਹੋਈ। ਉੱਥੇ ਵੀ ਅਸੀਂ ਕਹਿ ਕਹਿ ਕੇ ਮਤਲਬ ਆਪਣੇ ਜਿਹੜੇ ਮੈਂਬਰ ਸੀ ਉਹਨਾਂ ਦਾ ਇਲਾਜ ਕਰਵਾਇਆ।
ਅੱਜ ਕੀ ਗੱਲ ਹੋਈ ਹੈ?
ਅੱਜ ਕੁਛ ਨਹੀਂ ਜੀ, ਅਸੀਂ ਅੱਜ ਤੋਂ 22 ਤਰੀਕ ਦਾ ਝਗੜਾ ਹੋਇਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਇੱਕ ਤੁਹਾਡੇ ਜਰੀਏ, ਪ੍ਰੈਸ ਦੇ ਜਰੀਏ ਅਸੀਂ ਇਹਦਾ ਹੱਲ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਰਕਾਰ ਸਾਡਾ ਇਹਦਾ ਹੱਲ ਕਰੇ।
ਕੀ ਮੰਗ ਤੁਹਾਡੀ?
ਸਾਡੀ ਇਹ ਉਹ ਜਿਹੜੀ ਜਿਨ੍ਹਾਂ ਨੇ ਸਾਡੇ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕੀਤੀ, ਉਹਨਾਂ ਦੇ ਉੱਤੇ ਕੋਈ ਪਰਚਾ ਜਾਂ ਕੋਈ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਜੋ ਕਿ ਗਾਂਹ ਤੋਂ ਗੁਰਦਾਸਪੁਰ ਦੇ ਵਿੱਚ ਇਹੋ ਜਿਹਾ ਕੋਈ ਦੁਬਾਰਾ ਉਹ ਹਰਕਤ ਨਾ ਕਰਨ ਜਾਂ ਸਾਡੀ ਆਜ਼ਾਦ ਟੈਕਸੀ ਯੂਨੀਅਨ ਦੇ ਮੈਂਬਰ ਦੇ ਨਾਲ ਦੁਬਾਰਾ ਇਹੋ ਜਿਹੀ ਕੋਈ ਹਰਕਤ ਨਾ ਕਰਨ, ਕਿਉਂਕਿ ਉਹਨਾਂ ਦੀ ਹਰ ਟਾਈਮ ਵਧੀਕੀ ਹੁੰਦੀ ਆ। ਹਰ ਟਾਈਮ ਉਹਨਾਂ ਨੇ ਕੋਈ ਨਾ ਕੋਈ, ਜੇ ਕੋਈ ਸਾਡਾ ਬੰਦਾ ਬੋਲਦਾ ਹੈ, ਗੱਡੀ ਦੇ ਤੌਰ ਤੇ ਬੋਲਦਾ ਜਾਂ ਕਿਤੇ ਲੈ ਕੇ ਸਵਾਰੀ ਲੈਣ ਦੇ ਚੱਕਰ ਵਿੱਚ ਜਾਂਦਾ, ਉੱਥੇ ਵੀ ਮਤਲਬ ਉਹ ਲੜਾਈ ਕਰਨ ਨੂੰ ਜਾਂਦੇ ਆ।
ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਗੋਲੀ ਚੱਲਣ ਦੀ ਵਾਰਦਾਤ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਸਕੋਰਪੀਓ ਦੇ ਵਿੱਚ ਕਰਨਵੀਰ ਸਿੰਘ ਪੁੱਤਰ ਪ੍ਰੇਮ ਸਿੰਘ ਵਾਸੀ ਭੀਖੋਵਾਲ ਥਾਣਾ ਘੁੰਮਣ ਕਲਾਂ ਅਤੇ ਉਸਦੇ ਇੱਕ ਰਿਸ਼ਤੇਦਾਰ ਹਰਜੀਤ ਕੌਰ ਵਾਸੀ ਭਗਵਾਨਪੁਰ, ਜੋ ਕਿ ਗੈਂਗਸਟਰ ਜੱਗੂ ਭਗਵਾਨਪੁਰੇ ਦੀ ਮਾਤਾ ਜੀ ਦੱਸੇ ਜਾ ਰਹੇ ਹਨ। ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਕਰਨਵੀਰ ਸਿੰਘ ਦੀ ਮੌਤ ਹੋ ਗਈ ਗੋਲੀ ਲੱਗਣ ਦੇ ਕਾਰਨ ਤੇ ਜੱਗੂ ਭਗਵਾਨਪੁਰੀ ਦੀ ਮਾਤਾ ਨੂੰ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੇ ਕਾਰਨ ਬਟਾਲਾ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਤੇ
ਆਪਾਂ ਨੂੰ ਇਤਲਾਹ ਮਿਲੀ ਹੈ 9:45 ਵਜੇ ਕਿ ਕਾਦੀਆਂ ਚੁੰਗੀ ਤੇ ਕੋਈ ਇਨਸੀਡੈਂਟ ਹੋਇਆ ਜਿੱਥੇ ਗੋਲੀਆਂ ਚੱਲੀਆਂ। ਇਮੀਡੀਏਟਲੀ ਉੱਥੇ ਸਾਰਿਆਂ ਨੇ ਆਪਾਂ ਜਿਹੜੇ ਜਿੱਥੇ ਵੀ ਗੋਲੀ ਚੱਲੀ ਹੈ ਉੱਥੋਂ ਲੈ ਕੇ ਸਿਵਲ ਹਸਪਤਾਲ ਆ ਗਿਆ, ਜਿਹ 'ਚ ਇੱਕ ਪਤਾ ਲੱਗਾ ਕਰਨਵੀਰ ਦੀ ਡੈਥ ਹੋ ਗਈ ਆ ਤੇ ਇੱਕ ਲੇਡੀ ਆ, ਉਹਨੂੰ ਇਮੀਡੀਏਟਲੀ, ਉਹਦਾ ਨਾਂ ਤਾਂ ਨਹੀਂ ਮੈਨੂੰ ਅਜੇ ਪਤਾ, ਉਹਨੂੰ ਅਮਨਦੀਪ ਦੇ ਰੈਫਰ ਕਰਤਾ। ਬਾਕੀ ਜਿਹੜਾ ਵੀ ਹੁਣ ਕੋਈ ਆਂਦਾ ਉਸ ਟਾਈਮ ਦੇ ਬਿਆਨ।
ਲੇਡੀ ਦਾ ਨਾਮ ਕੀ ਹੈ?
ਲੇਡੀ ਦਾ ਮੈਨੂੰ ਅਜੇ ਨਾਂ ਨਹੀਂ ਪਤਾ।
ਕਹਿੰਦੇ ਕਿ ਜੱਗੂ ਭਗਵਾਨ।
ਨਹੀਂ, ਮੈਂ ਇਹਦੇ ਬਾਰੇ ਨਾ ਹੀ ਮੈਨੂੰ ਪਤਾ, ਕਿਉਂਕਿ ਮੈਂ ਜਸਟ ਅਜੇ ਆਇਆ ਹੀ ਆ। ਮੈਨੂੰ ਇਹ 9:45 ਵਜੇ ਮਿਲੀ ਆ ਪੂਰੇ, ਮੈਂ 10 ਮਿੰਟਾਂ ਦੇ ਵਿੱਚ ਮੈਂ ਇੱਥੇ ਆ ਗਿਆ।
ਕਾਹਦੇ ਤੇ ਸੀ ਔਰ ਕੀ ਹੋਇਆ?
ਉਹ ਸਕਾਰਪੀਓ ਗੱਡੀ ਦੇ ਵਿੱਚ ਹੈ, ਅਜੇ ਕੋਈ ਕਲੀਅਰ ਨਹੀਂ ਹੈ, ਬਾਕੀ ਜੋ ਉਹ ਬਿਆਨ ਲਿਖਾਉਂਦੇ ਉਹ ਆਪਾਂ।
ਇਹ ਫਾਇਰਿੰਗ ਇਨਸੀਡੈਂਟ ਹੋਇਆ ਕਿੱਦਾਂ ਵਾ ਇਹ?
ਇਹ ਤੇ ਸਾਨੂੰ ਇਹਦੇ ਬਾਰੇ ਨਹੀਂ ਪਤਾ ਜੀ। ਅਸੀਂ ਅਜੇ ਮੌਕੇ ਤੇ ਗਏ ਆ ਕਰਕੇ ਹੁਣ ਸਿਵਲ ਹਸਪੀਟਲ ਆਏ ਆ। ਜਿਹੜੇ ਵੀ ਉਹਦੇ ਜਿਨ੍ਹਾਂ ਦੇ ਹੋਇਆ ਇਨਸੀਡੈਂਟ, ਜਿਹੜਾ ਉਹਦੇ ਫਾਦਰ ਵੀ ਆ ਗਿਆ ਮੁੰਡੇ ਦੇ, ਕਰਨਵੀਰ ਤੇ ਜਿਹੜਾ ਜਿਹਦੀ ਡੈਥ ਹੋਈ ਆ, ਜੋ ਕਹਿੰਦੇ ਆ ਫਿਰ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਜਾਂ ਇਹਦੇ ਬਾਰੇ ਤੇ ਮੈਨੂੰ ਨਹੀਂ ਪਤਾ, ਅਸੀਂ ਵੈਰੀਫਾਈ ਕਰਾਂਗੇ।
ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਜ਼ਖਮੀ?
ਅਜੇ ਇੱਕ ਇੱਕ ਦੀ ਡੈਥ ਹੋਈ ਹੈ ਤੇ ਇੱਕ ਲੇਡੀ ਦੇ ਕਹਿੰਦੇ ਗੋਲੀਆਂ ਵੱਜੀਆਂ, ਮੈਨੂੰ ਇੰਨਾ ਨਹੀਂ ਪਤਾ। ਬਾਕੀ ਇੱਥੇ ਹਸਪਤਾਲ ਆਏ ਆ, ਪੂਰੀ ਤਹਿਕੀਕਾਤ ਕਰਕੇ ਤੁਹਾਨੂੰ ਦੱਸਦਾ। ਇਹਦੇ ਬਾਰੇ ਨਹੀਂ ਸਾਨੂੰ ਮੈਨੂੰ ਪਤਾ ਜੀ, ਇਹ ਤਾਂ ਅਸੀਂ ਤੁਹਾਨੂੰ ਹੁਣੇ ਦੱਸਦੇ ਹਾਂ ਥੋੜ੍ਹੀ ਦੇਰ ਬਾਅਦ ਜਿਹੜੇ ਉਹ ਬਿਆਨ ਲਿਖਾਉਂਦੇ ਆ। ਠੀਕ ਹੈ ਜੀ।
ਜਿਹੜੇ ਲੇਡੀ ਨੂੰ ਕਿੰਨੀਆਂ ਗੋਲੀਆਂ ਲੱਗੀਆਂ ਅੰਦਾਜ਼ਾ?
ਇਹਦੇ ਬਾਰੇ ਨਹੀਂ ਜੀ ਕਹਿ ਸਕਦੇ, ਕਿਉਂਕਿ ਉਹ ਤੇ ਮੇਰੇ ਆਉਣ ਤੋਂ ਪਹਿਲਾਂ ਤੇ ਸਾਡੇ ਉਹ ਰੈਫਰ ਕਰਤੀ ਡਾਕਟਰਾਂ ਨੇ ਤੇ ਅਮਨਦੀਪ ਹਸਪੀਟਲ।
ਜਿਹੜਾ
ਦੱਸਿਆ ਜਾ ਰਿਹਾ ਕਿ
ਉੱਥੇ ਅਸੀਂ ਜਸਟ ਹੁਣੇ ਹੀ ਸਿਟੀ ਜਿਹੜਾ SHO Sukhjinder Singh, ਉਹਨੂੰ ਭੇਜਿਆ ਵੀ ਜਾ ਕੇ ਉੱਥੇ ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਦੇਵੇ ਜਿਹੜੇ ਉੱਥੇ ਦਾਖਲ ਹੁੰਦੇ ਵੀ ਕੀ ਹੋਇਆ, ਕਿੰਨੀਆਂ ਗੋਲੀਆਂ ਵੱਜੀਆਂ।
ਜਿਹੜੀ ਡੈੱਡ ਬੋਡੀ ਮਿਲੀ ਆ, ਉਹਦੇ ਤੇ ਕਿੰਨੀਆਂ ਗੋਲੀਆਂ ਲੱਗੀਆਂ?
ਹਾਂਜੀ, ਇਹਦੇ ਬਾਰੇ ਡਾਕਟਰ ਦੱਸਣਗੇ, ਇੰਨਾ ਨਹੀਂ ਪਤਾ, ਉਹਦੀ ਡੈਥ ਹੋ ਚੁੱਕੀ ਹੈ ਜੀ।
ਜਿਹੜੀ ਡੈੱਡ ਬੋਡੀ ਮਿਲੀ, ਉੱਤੇ ਕਿੰਨੀਆਂ ਗੋਲੀਆਂ?
ਉਹ ਇੱਥੇ ਪੋਸਟਮਾਰਟਮ ਵਾਸਤੇ ਰੱਖੀ ਗਈ ਹੈ?
ਹਾਂ, ਹੁਣੇ ਡੈੱਡ ਹਾਊਸ ਦੇ ਵਿੱਚ ਭੇਜੀ ਆ, ਮੈਂ ਜਸਟ ਹੁਣੇ ਅਸੀਂ ਆਏ ਆ।
ਤੇ ਜਿਹੜੇ ਜਿਹੜੇ ਇੰਜਰਡ ਨੇ, ਜਿਹੜੀ ਲੇਡੀ ਇੰਜਰਡ ਹੈ?
ਇਹ ਉਹਨੂੰ ਅਸੀਂ ਅਮਨਦੀਪ ਦੇ ਭੇਜਤਾ, ਉੱਥੇ SHO city ਦੀ ਡਿਊਟੀ ਲਾਈ ਆ। ਇਮੀਡੀਏਟਲੀ ਉੱਥੇ ਅਮਨਦੀਪ ਜਾਏਗਾ, ਉੱਥੇ ਜਾ ਕੇ ਪੂਰੇ ਹਾਲਾਤ ਦੱਸਿਆ ਵੀ ਕਿੰਨੀ ਗੋਲੀਆਂ ਵੱਜੀਆਂ ਕੀ।
ਵੈਸੇ ਕੀ ਹਾਲਾਤ ਲੱਗਦੇ ਲੇਡੀ ਦੇ?
ਇਹਦੇ ਬਾਰੇ ਨਹੀਂ ਮੈਂ, ਇਹ ਤਾਂ ਡਾਕਟਰ ਦੱਸਣਗੇ ਜੀ, ਮੈਂ ਤਾਂ ਵੈਸੇ ਕਹਿ ਰਿਹਾ।
ਇਹ ਦੱਸ ਸਕਦੇ ਹੋ ਕਿ ਉਹ ਜਿਹੜੀ ਲੇਡੀ ਹੈ, ਦੱਸੀ ਜਾ ਰਹੀ ਹੈ ਕਿ ਜਗਦੀਪ ਸਿੰਘ ਜੱਗੂ ਦੇ ਨਾਲ ਉਹਦੀ ਮਦਰ ਆ?
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਜਸਟ ਅਜੇ ਆਇਆ ਹੀ ਹਾਂ। ਮੈਂ ਤਾਂ ਹੁਣ ਜਿਹੜੇ ਵੈਰੀਫਾਈ ਕਰਾਂਗੇ, ਜਿਹੜੇ ਉਹ ਬਿਆਨ ਲਿਖਾਉਂਦੇ ਆ। ਕਰਨਵੀਰ ਜਿਹੜਾ ਡੈਥ ਹੋਈ ਆ, ਉਹਦੇ ਫਾਦਰ ਆ ਗਏ, ਉਹ ਪੰਜਾਬ ਪੁਲਿਸ ਦੇ ਵਿੱਚ ਹੀ ਐਸਆਈ ਆ, ਉਹ ਆ ਗਏ ਆ। ਹੁਣ ਜੋ ਬਿਆਨ ਲਿਖਾਣਗੇ, ਮੈਂ ਤਾਂ ਉਹਦੇ ਬਾਰੇ ਹੀ ਆਪਾਂ ਜੋ
ਕਿੱਥੇ ਡਿਊਟੀ ਹੈ ਜੀ ਉਹਨਾਂ ਦੀ, ਕਰਮਜੀਤ ਦੇ ਫਾਦਰ ਦੀ?
ਉਹ ਕਹਿ ਰਿਹਾ ਕਿ ਅੰਮ੍ਰਿਤਸਰ, ਵੈਸੇ ਤਾਂ ਉਹ ਤਾਂ ਇਸਲੇ ਬੜੇ ਉਹ ਹੈ ਕੀ ਕਹਿੰਦੇ ਇੱਕ ਬੱਚਾ ਮਰਿਆ ਹੁੰਦਾ ਉਹਦੇ ਵਿੱਚ ਉਹ ਹੈ।
ਭਾਵ
ਉਹਨੇ ਇਮੀਡੀਏਟਲੀ ਦੱਸਿਆ ਕਿ ਮੇਰੀ ਤਾਂ ਮੈਂ ਤਾਂ ਹੁਣੇ ਆਇਆ ਜੀ ਤੇ ਮੇਰੇ ਬੱਚੇ ਦੀ ਡੈਥ ਹੋ ਗਈ ਆ, ਮੈਂ ਹੈ ਪੰਜਾਬ ਪੁਲਿਸ ਦੇ ਐਸਆਈ ਆ।
ਕਿੰਨੀ ਕੁ ਉਮਰ ਹੈ ਜੀ ਬੱਚੇ ਦੀ?
ਬੱਚੇ ਦੀ ਕਾਦੀਆਂ ਚੁੰਗੀ ਦੱਸਿਆ ਜੀ, ਮੈਂ ਮੌਕੇ ਤੇ ਚੱਲਾਂ।
ਇਹ ਕਿੱਥੇ ਕਰਕੇ ਗੋਲੀ ਚੱਲੀ ਜੀ ਵੈਸੇ? ਕਿੰਨਾ ਕੁ ਭੀੜ ਭਾੜ ਵਾਲਾ ਇਲਾਕਾ ਵਾ?
ਇਹ ਤਾਂ ਜਿਹੜਾ ਟਾਈਮ ਹੈ ਭੀੜ ਭੱਕਾ ਨਹੀਂ, ਮਤਲਬ 10 ਪੌਣੇ ਕੁ 10, 9:30 ਦੇ ਵਿੱਚ ਗੱਲ ਆ, ਉਹਲੇ ਤੇ ਲਗਭਗ ਉਹਲੇ ਨਹੀਂ ਹੁੰਦਾ।
ਮਰਨ ਵਾਲੇ ਦੀ ਉਮਰ ਕਿੰਨੀ ਹੈ?
ਉਹਦੇ ਫਾਦਰ ਨੇ ਜੋ ਮੈਨੂੰ ਜਨਰਲੀ ਦੱਸਿਆ, ਇਹੋ ਹੀ 30-35 ਸਾਲ ਦੀ, ਐਗਜ਼ੈਕਟ ਮੈਨੂੰ ਨਹੀਂ ਪਤਾ।
ਧੰਨਵਾਦ।
ਇਹ ਪੇਸ਼ੈਂਟ ਮੇਰੇ ਕੋਲ 9:25 ਦੇ ਟਾਈਮ ਤੇ ਆਏ ਆ ਤੇ ਇਹ ਪੇਸ਼ੈਂਟ ਗਨ ਸ਼ਾਟ ਇੰਜਰੀ ਦਾ ਹੈਗਾ, ਪੇਸ਼ੈਂਟ ਸੀਰੀਅਸ ਹੈ ਕਾਫੀ ਤੇ ਇਹਨਾਂ ਦੇ ਦੋ ਤਿੰਨ ਗਨ ਸ਼ਾਟ ਦੀਆਂ ਇੰਜਰੀਜ਼ ਹੈਗੀਆਂ। ਇੱਕ ਲਿਪਸ ਤੇ ਆ, ਫੇਸ ਤੇ ਆ, ਇੱਕ ਛਾਤੀ ਤੇ ਲੱਗੀ ਆ ਲੈਫਟ ਸਾਈਡ ਤੇ ਲੱਗੇ, ਦੋ ਪੇਟ ਦੇ ਲਾਗੇ ਇੰਜਰੀਜ਼ ਲੱਗੀਆਂ ਗਨ ਸ਼ਾਟਸ ਦੀਆਂ।
ਇਹ ਲੇਡੀ ਦੀ ਉਮਰ ਕਿੰਨੀ ਹੈ, ਨਾਂ ਕੀ ਉਹਨਾਂ ਦਾ?
ਇਹਨਾਂ ਦਾ ਨਾਮ ਹੈਗਾ Harjeet Kaur, age as per card ਜਿਹੜੀ ਇੱਥੇ ਲਿਖੀ ਹੈ 52 ਇਅਰਸ ਦੇ ਅਬਾਊਟ ਹੈਗੀ ਹੈ।
ਹਾਂ, ਕੀ ਹਾਲਾਤ ਨੇ ਇਹਨਾਂ ਦੇ?
ਹਾਂਜੀ। ਹਾਲਾਤ ਮਾਤਾ ਜੀ ਦੇ ਸੀਰੀਅਸ ਹੈ ਹਾਲਾਤ, ਮਤਲਬ ਇਹਨਾਂ ਦੀ ਇੰਜਰੀ ਕਾਫੀ ਜ਼ਿਆਦਾ ਹੈਗੀ ਆ ਤੇ ਬਲੀਡਿੰਗ ਕਾਫੀ ਹੋ ਚੁੱਕੀ ਹੈ। ਹਾਂਜੀ।
ਜਿਹੜਾ ਕੀ ਲੱਗਦਾ ਜਿਹੜੀ ਗੋਲੀ ਲੱਗੀ ਹੈ, ਕਿੰਨੀ ਕੁ ਦੇਰ ਬਾਅਦ ਤੁਹਾਡੇ ਕੋਲ ਆਏ ਹੋ ਸਕਦੇ?
ਮੈਨੂੰ ਇੱਦਾਂ ਜੋ ਲੱਗਦਾ ਕਿ ਲਾਗੇ ਹੀ ਹੋਈ ਹੈ ਘਟਨਾ, ਲਾਗੇ ਦੀ ਹੈ, ਸਿਵਲ ਹਸਪੀਟਲ ਦੇ ਲਾਗੇ ਦੀ ਘਟਨਾ। ਇਹ ਵਿਦਇਨ 5 to 10 minute ਦੇ ਵਿੱਚ ਆ ਚੁੱਕੇ ਸਾਡੇ ਕੋਲ।
ਮਰਨ ਵਾਲਿਆਂ ਦੀ ਡੈੱਡ ਬੋਡੀ ਵੀ ਆਈ?
ਹਾਂਜੀ, ਇੱਕ ਡੈੱਡ ਬੋਡੀ ਵੀ ਆਈ ਹੈ ਸਾਡੇ ਕੋਲ। ਉਹਦਾ ਨਾਂ ਹੈਗਾ ਸਾਡੇ ਕੋਲ ਆਪਣਾ ਕਰਨਵੀਰ ਸਿੰਘ। ਕਰਨਵੀਰ ਸਿੰਘ ਹੈ, 30 ਸਾਲ ਉਮਰ ਹੈ ਇਹਨਾਂ ਦੀ।
ਇਹਦਾ ਪਿੰਡ ਕੀ ਹੈ?
ਭਿਖਾਰੀਵਾਲ।
ਨਹੀਂ, ਭਿਖਾਰੀਵਾਲ ਨਹੀਂ, ਭਿੱਖੋ ਵਾਲੀ।
ਭਿੱਖੋ ਵਾਲੀ, ਭਿੱਖੋ ਵਾਲੀ।
ਜਿਹੜੀ ਲੇਡੀ, ਉਹਦਾ ਪਿੰਡ ਦਾ ਨਾਮ ਕੀ?
ਭਗਵਾਨ।
ਲੇਡੀ ਦਾ ਨਾਮ ਭਗਵਾਨਪੁਰ, ਪਿੰਡ ਦਾ ਨਾਮ ਭਗਵਾਨਪੁਰ, ਹਾਂਜੀ।
ਇਹ ਜਿਹੜੇ ਗਨ ਸ਼ਾਟ ਆਇਆ, ਤੁਹਾਡੇ ਕੋਲ ਡੈਥ ਆਈ ਆ, ਉਹਦੇ ਕਿੰਨੀਆਂ ਗੋਲੀਆਂ ਲੱਗੀਆਂ ਲੇਡੀ?
ਇਹਨਾਂ ਦੇ ਤੇ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ, ਇਹਨਾਂ ਦਾ ਨਾਮ ਕਰਨਵੀਰ ਸਿੰਘ ਹੈ। ਇਹਨਾਂ ਦੇ ਤਿੰਨ ਮੇਨ ਜਿਹੜੀਆਂ ਗਨ ਸ਼ਾਟ ਇੰਜਰੀਜ਼ ਹੈਗੀਆਂ, ਇੱਕ ਇਹਨਾਂ ਦੇ ਫੇਸ ਤੇ ਹੈ ਗਨ ਸ਼ਾਟ ਮੇਨ, ਉਸ ਤੋਂ ਬਾਅਦ ਇਹਨਾਂ ਦੇ ਰਾਈਟ ਆਰਮ ਤੇ ਹੈਗੀ ਆ, ਇੱਕ ਪੇਟ ਦੇ ਸੱਜੇ ਪਾਸੇ ਹੈਗੀ ਆ। ਇਹ ਤੋਂ ਇਲਾਵਾ ਛੋਟੀਆਂ ਵੀ ਹੈਗੀਆਂ ਇਹਨਾਂ ਦੀਆਂ ਇੰਜਰੀਜ਼, ਜੈਸੇ ਮਤਲਬ ਸ਼ਰੇ ਟਾਈਪ ਹੁੰਦੀਆਂ, ਉਹ ਵੀ ਇਹਨਾਂ ਦੇ ਇੱਕ ਮੱਥੇ ਤੇ ਆ, ਦੋ ਪੇਟ ਤੇ ਅਲੱਗ ਹੈਗੀਆਂ।
ਜਿਹੜੀ ਲੇਡੀ ਜ਼ਖਮੀ, ਉਹਦੇ ਕਿੰਨੀਆਂ ਗੋਲੀਆਂ?
ਉਹਨਾਂ ਦੇ ਚਾਰ ਮੇਨ ਇੰਜਰੀਜ਼ ਆ ਜਿਹੜੀਆਂ ਨੋਟ ਕੀਤੀਆਂ ਗਈਆਂ, ਮੈਂ ਇਸ ਵੇਲੇ ਨੋਟ ਕਰ ਲਈਆਂ। ਚਾਰ ਇੰਜਰੀਜ਼ ਮੇਨ ਨੇ ਉਹਨਾਂ ਦੇ।
ਕਿਹੜੀ ਕਿਹੜੀ?
ਇੱਕ ਫੇਸ ਤੇ ਆ ਉਹਨਾਂ ਦੇ, ਇੱਕ ਛਾਤੀ ਦੇ ਖੱਬੇ ਪਾਸੇ, ਦੋ ਪੇਟ ਦੇ ਸੱਜੇ ਪਾਸੇ ਆ।
ਕੀ ਹਾਲਾਤ ਨੇ?
ਹਾਲਾਤ ਮਾਤਾ ਜੀ ਦੇ ਸੀਰੀਅਸ ਆ, ਦੱਸਿਆ ਤੁਹਾਨੂੰ ਪਹਿਲਾਂ ਵੀ ਮੈਂ, ਇਹ ਸੀਰੀਅਸ ਹੈ। ਜਿਹੜਾ ਦੂਸਰਾ ਉਹਦੀ ਤੇ ਡੈਥ ਹੋ ਚੁੱਕੀ ਹੈ, ਉਹ ਸਾਡੇ ਕੋਲ ਬਰੋਡ ਡੈਡ ਹੀ ਆਇਆ ਸਾਡੇ ਕੋਲ। ਹਾਂਜੀ।
ਨਵਾਂਸ਼ਹਿਰ ਜ਼ਿਲ੍ਹਾ ਪੁਲਿਸ ਵੱਲੋਂ ਮਾਣਯੋਗ ਅਦਾਲਤ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਦੀ ਪੁਲਿਸ ਵੱਲੋਂ ਐਨਡੀਪੀਐਸ ਤਹਿਤ ਮਾਮਲਿਆਂ ਵਿੱਚ ਨਵਾਂਸ਼ਹਿਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਅਤੇ ਐਸਪੀ ਸਰਬਜੀਤ ਸਿੰਘ ਬਾਈਆ ਦੀ ਅਗਵਾਈ ਹੇਠ ਡਰੱਗ ਡਿਸਪੋਜ਼ਲ ਕਮੇਟੀ ਦੀ ਨਿਗਰਾਨੀ ਹੇਠ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵੱਲੋਂ ਐਨਡੀਪੀਐਸ ਐਕਟ ਤਹਿਤ ਦਰਜ ਕੀਤੇ ਕੇਸਾਂ ਵਿੱਚ ਪੇਪਰ ਮਿਲ ਟੋਸਾ ਵਿਖੇ ਵੱਖ-ਵੱਖ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ।
ਇਹ ਜਿਹੜਾ ਹੈਗਾ ਆਪਣੇ ਪੰਜਾਬ ਸਰਕਾਰ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆ, ਉਹਦਾ ਹੀ ਇੱਕ ਪਾਰਟ ਹੈਗਾ ਇਹ। ਉਹਦੇ ਵਿੱਚ as per guidelines of courts, ਜੋ ਐਨਡੀਪੀਐਸ ਐਕਟ ਦੇ ਤਹਿਤ ਉਹਦੇ 'ਚ ਅਸੀਂ ਮਾਲ ਡਿਸਟਰੋਏ ਕਰਾਉਣਾ ਹੁੰਦਾ। ਟੋਟਲ 44 ਮੁਕੱਦਮੇ ਹੈਗੇ ਆ ਜਿਹੜੇ ਅਸੀਂ ਅੱਜ ਇੱਥੇ ਡਿਸਟਰੋਏ ਕਰ ਰਹੇ ਹੈਗੇ ਆ ਔਰ ਉਹਦੀ ਇੱਕ ਕਮੇਟੀ ਬਣੀ ਹੋਈ ਹੈ, ਐਸਐਸਪੀ ਸਾਹਿਬ, ਮੈਂ ਹੈਗਾ ਔਰ ਡੀਐਸਪੀ ਸਾਹਿਬ ਹੈਗੇ, ਉਹਦੇ ਮੈਂਬਰ ਹੈਗੇ ਆ। ਉਹਦੀਆਂ ਗਾਈਡਲਾਈਨ ਤਹਿਤ ਹੀ ਅੱਜ ਅਸੀਂ ਅਪਰੋਕਸੀਮੇਟਲੀ 2.5 ਕੁਇੰਟਲ ਦੇ ਲਾਗੇ ਹੈਗਾ ਜਿਹੜਾ ਪੌਪੀਜ਼ ਹੈਗਾ ਆ, 1 ਕਿਲੋ ਦੇ ਲਾਗੇ ਹੀਰੋਇਨ ਅਪਰੋਕਸੀਮੇਟਲੀ ਔਰ ਗਾਂਜਾ ਔਰ ਚਰਸ, ਇਹ ਵੀ 3 kilo, 4 kilo, injection and tablets ਵੱਖ ਵੱਖ ਗਿਣਤੀ ਦੀਆਂ ਹੈਗੀਆਂ। ਉਹ ਤੁਹਾਨੂੰ ਅਸੀਂ ਨੰਬਰਿੰਗ ਵੀ ਦੇ ਦਾਂਗੇ। ਔਰ ਟੋਟਲ ਅੱਜ 44 ਮੱਦਾਂ ਹੈਗੀਆਂ ਜਿਹੜੀਆਂ ਸਾਨੂੰ ਕੋਰਟ ਤੋਂ ਆਰਡਰ ਮਿਲ ਗਿਆ ਸੀ ਡਿਸਟਰੋਏ ਦੇ, ਉਹ ਤੋਂ ਬਾਅਦ ਹੀ ਅਸੀਂ ਇਹਨੂੰ ਡਿਸਟਰੋਏ ਕਰ ਰਹੇ ਹਾਂ।
ਸਰ, ਇਹ ਜਿਹੜੇ ਅੱਜ ਆਪਾਂ ਨੂੰ ਡਿਸਟਰੋਏ ਕੀਤਾ, ਇਹ ਕਿੰਨੇ ਸਾਲ ਦਾ ਜੀ ਸਮਾਨ ਹੈ?
ਇਹ ਲੇਟੈਸਟ ਹੀ ਹੈਗਾ 2004। ਆਪਣਾ ਡਿਸਟ੍ਰਿਕਟ ਨਾਲ ਦੀ ਨਾਲ ਹੀ, ਕਿਉਂਕਿ ਵਿਦਇਨ ਮੰਥ ਅਸੀਂ ਇਹਨੂੰ ਡਿਸਟਰੋਏ ਕਰਨਾ ਹੁੰਦਾ ਹੈ।
ਔਰ ਜਿੱਦਾਂ ਜਿੱਦਾਂ ਆਰਡਰ ਆਈ ਜਾਂਦੇ ਆ, ਉਹਦੇ ਨਾਲ ਹੀ ਅਸੀਂ ਹੁਣ ਜਿਵੇਂ ਇਹਦੇ ਵਿੱਚ ਜਨਵਰੀ ਦੀਆਂ ਮੱਦਾਂ ਹੈਗੀਆਂ ਸੀਗੀਆਂ, ਦਸੰਬਰ ਦੀਆਂ ਸੀਗੀਆਂ ਔਰ ਮਾਰਚ ਤੱਕ ਵੀ ਹੈਗੀਆਂ ਸੀ। ਕੋਰਟ ਦੇ ਜਦੋਂ ਆਰਡਰ ਸਾਨੂੰ ਮਿਲ ਜਾਂਦੇ ਆ, ਜਦੋਂ ਰਿਜ਼ਲਟ ਆ ਜਾਂਦਾ ਹੈਗਾ ਐਫਐਸਐਲ ਦਾ, ਉਸ ਤੋਂ ਬਾਅਦ ਕੋਰਟ ਸਾਨੂੰ ਆਰਡਰ ਦੇ ਦਿੰਦੀ ਹੈ ਔਰ ਉਹ ਅਸੀਂ ਨਾਲ ਦੀ ਨਾਲ ਡਿਸਟਰਾਏ ਕਰੀ ਜਾਂਦੇ ਹਾਂ।
ਪੂਰੇ ਪੰਜਾਬ ਦੇ ਵਿੱਚ ਐਨਆਈਏ ਦੀ ਟੀਮ ਵੱਲੋਂ ਸ਼ੱਕੀ ਵਿਅਕਤੀਆਂ ਦੇ ਘਰ ਵਿੱਚ ਜਾ ਕੇ ਛਾਪੇਮਾਰੀ ਕੀਤੀ ਗਈ ਹੈ ਤੇ ਇਸੇ ਤਰ੍ਹਾਂ ਹੀ ਐਨਆਈਏ ਦੀ ਟੀਮ ਦੇ ਵੱਲੋਂ ਪਿੰਡ ਮੱਖੂਪੁਰ ਸਰਪੰਚ ਦੇ ਘਰ ਜਦੋਂ ਛਾਪੇਮਾਰੀ ਕੀਤੀ ਤਾਂ ਇਸ ਮੌਕੇ ਰਾਮਪਾਲ ਸੋਨੂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਦੀ ਪਤਨੀ ਕੁਲਵਿੰਦਰ ਕੌਰ ਨੂੰ ਪਿੰਡ ਮੱਖੂਪੁਰ ਦੀ ਪੰਚਾਇਤ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਤੇ ਪਿੰਡ ਦੇ ਵਿਕਾਸ ਲਈ ਉਹ ਹਮੇਸ਼ਾ ਤਿਆਰ ਰਹਿੰਦੇ ਹਨ ਅਤੇ ਉਹਨਾਂ ਨੌਜਵਾਨਾਂ ਨੂੰ ਮਾੜੀ ਸੰਗਤ ਤੋਂ ਦੂਰ ਰਹਿਣ ਲਈ ਹਮੇਸ਼ਾ ਖੇਡਾਂ ਵੱਲ ਨੂੰ ਜੋੜਨ ਲਈ ਉਤਸ਼ਾਹਿਤ ਵੀ ਕਰਦੇ ਰਹਿੰਦੇ ਹਨ। ਤੇ ਉਹਨਾਂ ਦੱਸਿਆ ਹੈ ਕਿ ਉਹਨਾਂ ਨੂੰ ਹੈਰਾਨੀ ਉਸ ਵੇਲੇ ਹੋਈ ਜਦੋਂ ਤੜਕੇ ਸਵੇਰੇ 5 ਵਜੇ ਐਨਆਈਏ ਦੀ ਟੀਮ ਦੇ ਵੱਲੋਂ ਉਹਨਾਂ ਦੇ ਘਰ ਵਿੱਚ ਆ ਕੇ ਛਾਪੇਮਾਰੀ ਕੀਤੀ ਗਈ ਤੇ ਉਹਨਾਂ ਦੱਸਿਆ ਕਿ 5 ਘੰਟੇ ਲਗਾਤਾਰ ਟੀਮ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਤੇ ਮੋਬਾਈਲ ਫੋਨ ਵੀ ਉਹਨਾਂ ਦੇ ਬੰਦ ਕਰਵਾਏ ਗਏ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਪਿੰਡ ਮੱਖੂਪੁਰ ਤੋਂ ਮੈਂ ਰਾਮਪਾਲ ਸੋਨੂ ਜੀ। ਮੇਰੇ ਵਾਈਫ ਸਰਪੰਚ ਨੇ ਜੀ ਪਿੰਡ ਮੱਖੂਪੁਰ ਤੋਂ ਜੀ।
ਜਿਹੜੀ ਅੱਜ ਰੇਡ ਪਈ ਹੈ ਐਨਆਈਏ ਦੀ, ਇਹ ਕਿਸ ਕਰਕੇ ਪਈ ਹੈ ਤੁਹਾਡੇ ਤੇ?
ਦੇਖੋ ਸਰ, ਇਹ ਜਿਹੜੀ ਰੇਡ ਹੋਈ ਹੈ ਜੀ, ਇਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਸੀ। ਇਹ ਸਾਡੇ ਕਜ਼ਨ ਰਿਸ਼ਤੇਦਾਰ ਨੇ ਜੀ, ਉਹਨਾਂ ਦਾ ਕਿਤੇ ਬਾਹਰੋਂ ਫੋਨ ਫਾਨ ਕੋਈ ਵੀ ਜੋ ਉਹਨਾਂ ਦਾ ਅਟੈਚਮੈਂਟ ਹੋਈ ਹੈ ਫੋਨ ਦੀ ਕਿਸੇ ਹੋਰ ਬੰਦੇ ਨਾਲ, ਤੇ ਉਹਨਾਂ ਦੇ ਨਾਲ ਹੀ ਜੋੜ ਕੇ ਸਾਡੇ ਵੀ ਇਹ ਰੇਡ ਕੀਤੀ ਗਈ ਹੈ ਜੀ।
ਕਿੰਨੇ ਘੰਟੇ ਰਹੇ ਜੀ ਉੱਥੇ?
ਤਕਰੀਬਨ 4 ਤੋਂ 5 ਘੰਟੇ ਇੱਥੇ ਰਹੇ, ਇਨਵੈਸਟੀਗੇਸ਼ਨ ਕੀਤੀ ਹੈ ਜੀ।
ਕਿੰਨੇ ਵਜੇ ਆ ਗਏ ਸੀ?
ਸਵੇਰੇ ਤਕਰੀਬਨ 5:30 ਆ ਗਏ ਸੀ ਜੀ, 5 5:30 ਵਜੇ।
ਕੋਈ ਚੈਕਿੰਗ ਵੀ ਕੀਤੀ ਆ ਘਰ ਦੀ, ਤਲਾਸ਼ੀ ਤਲੂਸ਼ੀ ਲਈ?
ਹਾਂ, ਨਾਰਮਲ ਮਾੜੀ ਮੋਟੀ ਜੀ, ਨਾਰਮਲ ਤਲਾਸ਼ੀ ਲਈ ਹੈ।
ਕੇਚੀ ਦੀ ਤਲਾਸ਼ੀ ਕੇਚੀ ਦੀ ਲੈ ਲਈ?
ਗੱਡੀ ਵਗੈਰਾ ਦੀ ਲਈ ਹੈ ਜੀ, ਤੇ ਮਾੜੀ ਮੋਟੀ ਜਿੱਦਾਂ ਦਰਾਜ ਦਰੂਜ ਹੈ ਜੀ, ਇਹਨਾਂ ਦੀ ਤਲਾਸ਼ੀ ਲਈ ਹੈ ਜੀ।
ਘਰੇ ਕੌਣ ਕੌਣ ਸੀ ਉਸ ਵੇਲੇ?
ਸਾਰਾ ਪਰਿਵਾਰ ਇੱਥੇ ਹੀ ਸੀ ਜੀ।
ਕਿਤੇ ਨਾ ਕਿਤੇ ਹਰਾਸਮੈਂਟ ਲੱਗਦੀ ਹੈ ਵੀ ਤੁਹਾਨੂੰ ਕੋਈ ਲੱਗਦੀ?
ਹਾਂਜੀ, ਹਰਾਸਮੈਂਟ ਤਾਂ ਹੈਗੀ ਆ ਜੀ।
ਪਰਿਵਾਰ ਦੀ?
ਦੇਖੋ, ਜਿਹਦਾ ਚੀਜ਼ ਦਾ ਸਾਨੂੰ ਕਿਸੇ ਚੀਜ਼ ਦਾ ਪਤਾ ਵੀ ਹੈ ਨਹੀਂ ਕਿ ਕੀ ਹੋਇਆ ਕੀ ਨਹੀਂ, ਕਿੱਥੇ ਕੀ ਹੋਇਆ ਹੈਗਾ, ਉਹਦੇ ਵਿੱਚ ਅਚਾਨਕ ਕੋਈ ਆ ਕੇ ਪੁੱਛਗਿੱਛ ਕਰਨ ਲੱਗ ਜਾਵੇ ਜਿਸ ਚੀਜ਼ ਬਾਰੇ ਸਾਨੂੰ ਪਤਾ ਹੀ ਨਹੀਂ ਜੀ, ਤੇ ਉਹਦੇ ਵਿੱਚ ਹਰਾਸਮੈਂਟ ਤਾਂ ਹੁੰਦੀ ਹੈ ਜੀ ਬੰਦੇ ਦੀ।
ਜਿਹੜੀ ਟੀਮ ਆਈ ਹੈ, ਉਹਨੇ ਤੁਹਾਨੂੰ ਕਿਸ ਤਰ੍ਹਾਂ ਦੇ ਸਵਾਲ ਕੀਤੇ, ਉਹਦੇ ਬਾਰੇ ਦੱਸ ਸਕਦੇ ਹੋ? ਤੁਹਾਨੂੰ ਕੀ ਪੁੱਛਿਆ ਉਹਨਾਂ ਨੇ?
ਨਹੀਂ, ਮੇਰੇ ਤੋਂ ਸਵਾਲ ਨਹੀਂ ਕੋਈ ਵੀ ਕੀਤਾ ਜੀ ਉਹਨਾਂ ਨੇ, ਮੇਰੇ ਤੋਂ ਕੋਈ ਸਵਾਲ ਨਹੀਂ।
ਇਹ ਵੀ ਪਤਾ ਲੱਗਿਆ ਤੁਹਾਡੇ ਬੱਚੇ ਜਿਹੜੇ ਸੀਗੇ ਉਹ ਘਬਰਾ ਗਏ ਸੀਗੇ ਤੁਸੀਂ ਲੈ ਆਏ?
ਸਾਰਾ ਪਰਿਵਾਰ ਆਪਣੇ ਘਬਰਾਇਆ ਹੋਇਆ ਸੀ ਜੀ। ਹੁੰਦਾ ਹੀ ਹੈ ਜੀ, ਅਚਾਨਕ ਕੋਈ ਵੀ ਗੱਲ ਹੁੰਦੀ ਹੈ ਤਾਂ ਸੁੱਤੇ ਪਏ ਉੱਠੇ ਅਸੀਂ ਤਾਂ ਉਹਨਾਂ ਨੇ ਉਠਾਇਆ ਗਾ। ਰਾਤੀ ਥੋੜਾ ਅਸੀਂ ਜਿੱਦਾਂ ਲੇਟ ਆਏ, ਕੰਮਕਾਰ ਤੋਂ ਵਿਹਲੇ ਹੋਏ ਸੀ, ਤੇ ਇਸ ਕਰਕੇ ਸਵੇਰੇ ਥੋੜੇ ਲੇਟ ਉੱਠੇ ਜੀ, ਉਹਨਾਂ ਨੇ ਉਠਾਇਆ ਕਿ ਸਾਨੂੰ, ਹੋਰ ਤਾਂ ਕੋਈ ਗੱਲ ਨਹੀਂ ਸੀ ਇੱਦਾਂ ਦੀ।
ਜਿਹੜੀ ਆਪਣੀ ਟੀਮ ਆਈ ਹੈ ਜੀ ਤੁਹਾਡੇ ਉਹ ਜਿਨ੍ਹਾਂ ਰੇਡ ਕੀਤੀ ਹੈ, ਉਹਨਾਂ ਨੇ ਤੁਹਾਨੂੰ, ਤੁਸੀਂ ਉਹਨਾਂ ਨੂੰ ਪੁੱਛਿਆ ਵੀ ਕੋਈ ਦੱਸੋ, ਜਾਂ ਕੋਈ ਤੁਹਾਡੇ ਕੋਲ ਲਿਖਤ ਪੜਤ ਜਾਂ ਕੋਈ ਸਾਈਨ ਕਰਾਏ, ਜਾਂ ਕੋਈ ਤੁਹਾਨੂੰ ਉਹਨਾਂ ਨੇ ਕਿਤੇ ਬੁਲਾਇਆ ਵੀ ਤੁਸੀਂ ਉੱਥੇ ਆਓ, ਜਾਂ ਕੋਈ ਏਦਾਂ ਦੀ ਕੋਈ ਗੱਲਬਾਤ ਹੋਈ ਹੈ?
ਜੀ ਸਰ। ਜੀ ਸਰ। ਨਹੀਂ, ਮੈਨੂੰ ਨਹੀਂ ਜੀ ਬੁਲਾਇਆ ਉਹਨਾਂ ਨੇ ਕਿਤੇ ਵੀ, ਮੇਰੇ ਬ੍ਰਦਰ ਨੂੰ ਬੁਲਾਇਆ ਸੀ ਜੀ।
ਤੇ ਕੀ ਲੱਗਦਾ ਹੈ ਕਿ ਜਿਹੜਾ ਐਨਆਈਏ ਦੀ ਰੇਡ ਟੀਮ ਰੇਡ ਕਰਦੀ ਹੈ ਲਗਾਤਾਰ ਵੱਖ ਵੱਖ ਜਗ੍ਹਾ ਤੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਜੀ ਸਰ, ਅਸੀਂ ਤਾਂ ਇਹੀ ਅਪੀਲ ਕਰਨਾ ਚਾਹੁੰਦੇ ਜੀ, ਜੇ ਕਿਸੇ ਦਾ ਵੀ ਕੋਈ ਵੀ ਕੇਸ ਹੁੰਦਾ ਹੈਗਾ, ਉਹਦੇ ਨਾਲ ਰਿਲੇਟਿਵ ਉਸੇ ਬੰਦੇ, ਉਹਨਾਂ ਬੰਦਿਆਂ ਤੋਂ ਪੁੱਛਗਿੱਛ ਕੀਤੀ ਜਾਵੇ, ਕਿਉਂਕਿ ਨਾ ਕਿ ਹੁਣ ਜਿੱਦਾਂ ਸਾਡੇ ਆਏ ਆ, ਸਾਨੂੰ ਲੋਕੀ ਇੱਦਾਂ ਸੋਚਦੇ ਇਹਨਾਂ ਦੇ ਘਰੇ ਪਤਾ ਨਹੀਂ ਕਾਹਤੋਂ NRI ਦੀ, ਮਤਲਬ NIA ਦੀ ਰੇਡ ਪਈ ਹੈ, ਕਿ ਪਤਾ ਨਹੀਂ ਕਿੱਡਾ ਕੁ ਇਹਨਾਂ ਨੇ ਕ੍ਰਾਈਮ ਕਰਤਾ ਹੈ ਜਾਂ ਕੀ ਗੱਲ ਹੈ, ਹਨਾ ਜੀ। ਉਹਦੇ ਵਿੱਚ ਜਿੱਦਾਂ ਹੁਣ ਸਾਡਾ ਨਗਰ ਵੀ ਹੈ, ਨਗਰ ਨੂੰ ਸਾਡੇ ਨੂੰ ਪਤਾ ਸਾਰਿਆਂ ਨੂੰ ਕਿ ਇੱਦਾਂ ਦਾ ਸਾਡਾ ਕੋਈ ਕਿਸੇ ਨੂੰ ਬਹੁਤਾ ਮੇਰਾ ਕੋਈ ਦੂਜਾ ਹੈ ਹੀ ਨਹੀਂ ਜੀ। ਠੀਕ ਹੈ ਜੀ, ਅਸੀਂ ਆਪਣੇ ਕੰਮ ਤੱਕ ਸੀਮਿਤ ਰਹਿੰਦੇ ਹਾਂ, ਆਪਣੇ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਆਪਣੇ ਪਰਿਵਾਰ ਤੱਕ ਸਾਨੂੰ ਮਤਲਬ ਹੈ, ਆਪਣੇ ਬੱਚੇ ਪਾਲਦੇ ਹਾਂ।
ਜਿਹੜੀ ਟੀਮ ਆਈ, ਕੋਈ ਫੋਨ ਵਗੈਰਾ ਤਾਂ ਤੁਹਾਡੀ ਕੋਈ ਹੋਰ ਚੀਜ਼ ਤਾਂ ਨਹੀਂ ਨਾਲ ਲੈ ਗਏ ਜਾਂ?
ਨਹੀਂ, ਕੁਛ ਨਹੀਂ ਜੀ ਨਾਲ ਲੈ ਕੇ ਗਏ ਉਹ, ਕੁਛ ਨਹੀਂ ਉਹਨਾਂ ਨੇ ਦੂਜਾ ਕੀਤਾ ਜੀ। ਫੋਨ ਸਾਡੇ ਸੁੱਚ ਆਫ ਕਰਨ ਨੂੰ ਕਿਹਾ ਉਹਨਾਂ ਨੇ, ਤੇ ਹੋਰ ਉਹਨਾਂ ਨੇ ਕੁਛ ਨਹੀਂ, ਸਾਡਾ ਕੁਛ ਨਹੀਂ ਨਾਲ ਲੈ ਕੇ ਗਏ।
ਠੀਕ ਹੈ।
ਤੁਹਾਡੇ ਰਿਸ਼ਤੇਦਾਰ ਦੇ ਵੀ ਰੇਡ ਮਾਰੇ?
ਹਾਂਜੀ, ਉੱਥੇ ਵੀ ਗਏ ਸੀ ਸਾਡੇ ਰਿਸ਼ਤੇਦਾਰ ਜੀ।
ਕਿਹੜਾ ਪਿੰਡ ਹੈ ਜੀ ਉਹ?
ਪਿੰਡ ਚੂਹੜਪੁਰ ਜੀ।
ਉੱਥੇ ਕਿੰਨੇ ਕੁ ਘੰਟੇ ਰਹੇ ਹੈ, ਕੁਛ ਉਹਦੇ ਬਾਰੇ ਜਾਣਕਾਰੀ ਤੁਹਾਨੂੰ?
ਨਹੀਂ, ਉਹਨਾਂ ਨਾਲ ਸਾਡੀ ਗੱਲ ਨਹੀਂ ਜੀ ਹਾਲੇ ਹੋਈ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਜੋ ਵੀ ਇਹਨਾਂ ਕੇਸਾਂ ਦੇ ਵਿੱਚ ਜਿੱਦਾਂ ਜੀ ਕੋਈ ਵੀ ਜਿਹੜਾ ਇਨਵੋਲਵ ਹੈ, ਜੋ ਹੈਗੇ ਆ, ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਹੁਣ ਜਿੱਦਾਂ ਮੈਨੂੰ ਫੋਨ ਆਉਣ ਲੱਗੇ ਜੀ, ਕੀ ਗੱਲ ਹੋਈ, ਕੀ ਗੱਲ ਹੋਈ, ਹਰ ਇੱਕ ਚੈਨਲ ਤੇ ਨਿਊਜ਼ ਚਲਾਤੀ, ਠੀਕ ਹੈ ਜੀ, ਉਹਦੇ ਵਿੱਚ ਸਾਨੂੰ ਬਿਨ ਵਜ੍ਹਾ ਹਾਈਲਾਈਟ ਕੀਤਾ ਗਿਆ ਜੀ। ਅਸੀਂ ਇਹ ਮੰਗ ਅਪੀਲ ਕਰਦੇ ਹਾਂ ਕਿ ਵੀ ਮਤਲਬ ਠੀਕ ਹੈ, ਜਿੱਥੇ ਜੋ ਕੇਸ ਹੋਇਆ ਵਾ ਉੱਥੇ ਪੁੱਛਗਿੱਛ ਕੀਤੀ ਜਾਵੇ, ਨਾ ਕਿ ਹੁਣ ਜਦੋਂ ਸਾਨੂੰ ਮਤਲਬ ਹਾਈਲਾਈਟ ਜ਼ਿਆਦਾ ਕਰਤਾ ਜੀ ਕਿ ਉੱਥੇ ਰੇਡ ਪਈ ਆ, ਹਾਲਾਂਕਿ ਰੇਡ ਹੋਰ ਜਗ੍ਹਾ ਵੀ ਕਈ ਜਗ੍ਹਾ ਪਈ ਹੈ ਜਾਂ ਨਹੀਂ ਪਈ, ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਸਾਨੂੰ ਜ਼ਿਆਦਾ ਹੁਣ ਇਹ ਨਹੀਂ ਪਤਾ ਕਿਸ ਵਜ੍ਹਾ ਤੋਂ ਹਾਈਲਾਈਟ ਕੀਤਾ ਗਿਆ ਹੈਗਾ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।